ਓਹੋ, ਅੱਜ ਤਾਂ ਗਰਮੀ ਬੜੀ, ਬੜਾ ਹੀ ਤਾ ਲੱਗਾ ਖੜਾ। ਕੁੜੀ ਆ ਗਈ ਤੇ ਮੂੰਹ ਹੀ ਲੇਟ ਹੋ ਗਈ, ਪਾਣੀ ਪੂਣੀ ਬਣਾਉਣ ਲੱਗ ਪਈ ਤੇ ਥੋੜਾ ਜਿਹਾ ਲੇਟ ਹੀ ਹੋ ਗਈ। ਜਦ ਠੰਡੇ ਠੰਡੇ ਆ ਜਾਂਦੀ ਤੇ ਆ ਤਾਚ ਤਾਂ ਨਾ ਆਂਦੀ। ਭੈਣ ਨੇ ਅੱਜ ਲੇਟ ਹੀ ਕਰਾਤਾ ਵੀ ਦਸ ਮਿੰਟ ਮੈਂ ਪਹਿਲੋਂ ਟੁਰ ਪੈਂਦੀ। ਨਹੀਂ ਸਵੇਰੇ ਚਲੀ ਜੀ, ਸ਼ਾਮ ਨੂੰ ਚਲੀ ਜੀ। ਤੂੰ ਭਲਾ ਮੈਨੂੰ ਰੱਖ ਕੇ ਕੀ ਕਰ, ਜੇ ਸ਼ਾਮ ਨੂੰ ਵੀ ਮੈਂ ਜਾਣਾ ਤਾਂ ਸਵੇਰੇ ਵੀ ਜਾਣਾ। ਹੁਣ ਵੀ ਆ ਹੀ ਗਈ ਆ ਤੇ ਉਹ ਝੱਟ ਪਹਿਲੋਂ ਆ ਜਾਂਦੀ ਹੈ, ਨਾਲੇ ਆਪਦਾ ਆਰਾਮ ਨਾਲ ਦੀ ਨਹਾ ਦੀ ਧੋਂਦੀ, ਤਾਂ ਵਿੱਚ ਆਣ ਕੇ ਮਰਦੀ ਮੈਂ। ਉਹ ਅੱਗੋਂ ਆ ਗਿਆ, ਪਤਾ ਨੀ ਕਿਸੇ ਪਾਣੀ ਪੁੱਛਣਾ ਕਿ ਨਹੀਂ ਪੁੱਛਣਾ।
ਆ ਗਈ ਲੋਕਾਂ ਘਰੋਂ ਗੇੜੇ ਗੂੜੇ ਕੱਢ ਕੇ।
ਕਿਵੇਂ ਬੈਠੀ ਐ, ਸਬਜ਼ੀ ਬਣਾਈ ਜਾਨੀ ਐ?
ਹੋਰ ਸਬਜ਼ੀ ਬਣਾਉਣੀ ਪਈ ਆਵੇ ਹਾਂ।
ਅੱਜ ਤਾਂ ਤਾਂ ਹੀ ਪੁੱਤ ਬੜਾ ਸੀ ਬਾਹਰ, ਬੁਰਾ ਹਾਲ ਸੀ। ਮੈਂ ਸਵੇਰੇ ਟੁਰਨ ਲੱਗੀ ਤੇ ਭੈਣ ਨੇ ਟੁਰਨ ਨਹੀਂ ਦਿੱਤਾ, ਆਂਦੀ ਦੁਪਹਿਰ ਨੂੰ ਚਲੀ ਜੀ।
ਅੱਛਾ।
ਤੇ ਦੁਪਹਿਰਾ ਹੋ ਗਿਆ ਤੇ ਆ ਵੇਲਾ ਹੋ ਗਿਆ ਤੇ ਪੁੱਤ ਘੁੱਟ ਪਾਣੀ ਦੇ।
ਤੈਨੂੰ ਕਿਸੇ ਨੇ ਚਿੱਠੀ ਪਾਈ ਸੀਗੀ ਕਿ ਉਹਨੇ ਤੈਨੂੰ ਸੁਨੇਹਾ ਘੱਲਿਆ ਸੀ ਜਿਹੜਾ ਉਧਰ ਭੱਜੀ ਗਈ ਤੂੰ? ਗਰਮੀ ਦੇ ਵਿੱਚ ਤਾਂ ਟਿਕ ਕੇ ਬਹਿ ਜਾ ਕਰ ਤੂੰ ਝੱਟ।
ਨੀ ਪੁੱਤ, ਕਿਤੇ ਜਾਣਾ ਹੀ ਪੈਂਦਾ ਹੈ, ਕਿਸੇ ਸੁੱਖੀ ਦੁਖੀ ਜਾਣਾ ਪੈਂਦਾ ਹੈ। ਤੁਹਾਨੂੰ ਤਾਂ ਫਿਕਰ ਨਹੀਂ ਆ ਕਿੱਥੇ ਜਾਣਾ ਤੇ ਕਿੱਥੇ ਨਹੀਂ ਜਾਣਾ। ਹੁਣ ਮੈਨੂੰ ਤਾਂ ਸਾਰ ਚਾਰ ਚਫੇਰੇ ਦਾ ਫਿਕਰ ਏ, ਕਿੱਧਰ ਮੈਂ ਜਾਣਾ, ਧੀਆਂ ਕੋਲ ਵੀ ਜਾਣਾ, ਭੈਣਾਂ ਕੋਲ ਵੀ ਜਾਣਾ, ਪੇਕੇ ਵੀ ਜਾਣਾ।
ਜੇ ਤੈਨੂੰ ਗਰਮੀ ਹੋ ਜਾਏ, ਜੇ ਤੂੰ ਬਿਮਾਰ ਹੋ ਜਾਵੇ ਤੇ ਪੈਸਾ ਤਾਂ ਸਾਨੂੰ ਹੀ ਲਾਉਣਾ ਪੈਣਾ। ਉਹ ਕਮਾਉਣ ਗਿਆ ਆਪਣੇ ਵਾਸਤੇ, ਲਈ ਆਉਂਦਾ ਵਾ ਆਪਣੇ ਬਿਮਾਰੀ ਤੇ ਲਾਈ ਜਾਊਗਾ ਪੈਸੇ, ਹੋਰ ਆਪਾਂ ਨੂੰ ਕੀ ਚਾਹੀਦਾ ਵਾ ਦੱਸ? ਉਹ ਤਾਂ ਕਹਿੰਦੀ ਮੈਂ ਘੰਟੇ ਨੂੰ ਆ ਜਾਵਾਂਗੀ, ਕੰਮ ਕਰਨ ਦੀ ਮਾਰੀ ਜਾਣ ਕੇ ਉਧਰ ਲਾ ਕੇ ਬਹਾਨੇ ਬਹਿ ਜਾਂਦੀ ਏ ਤੂੰ। ਮਾੜਾ ਮੋਟਾ ਹੱਥ ਪੜੱਤੀ ਕਰਾ ਦਿਆ ਕਰ, ਮੇਰੇ ਨਾਲ ਹੀ ਕਰਾ ਦਿਆ ਕਰ। ਲੋਕਾਂ ਘਰੇ ਜਾ ਕੇ ਬਹਿ ਜਾਂਦੀ ਨੇ, ਲੋਕਾਂ ਦੀਆਂ ਚੁਗਲੀਆਂ ਕਰਦੀ ਰਹਿੰਦੀ, ਉਹ ਬੁੜੀ ਦੀ ਚੁਗਲੀ ਕਰ ਲਈ, ਉਹ ਬੁੜੀ ਦੀ ਚੁਗਲੀ ਕਰ ਲਈ। ਹੋਰ ਕੋਈ ਕੰਮ ਹੈਗਾ ਵੀ ਤੁਹਾਨੂੰ? ਉਹ ਵੀ ਉਹੋ ਜਿਹੀ ਵਿਹਲੀ ਤੇ ਤੂੰ ਵੀ ਵਿਹਲੀ ਹੈਗੀ।
ਕੁੜੇ, ਮੈਂ ਤੇਥੋਂ ਘੁੱਟ ਪਾਣੀ ਮੰਗ ਲਿਆ ਤੇ ਸੌ ਤੂੰ ਗੱਲਾਂ ਮੈਨੂੰ ਕੀਤੀਆਂ। ਦੱਸ ਮੈਨੂੰ ਵੀ ਜੇ ਮੈਂ ਤੇਰੇ ਕੋਲ ਬੈਠੀ ਤਾਂ ਤੇਰੇ ਨਾਲ ਲੜਾਈ ਲੈਣੀ, ਹੋਰ ਤੇਥੋਂ ਕੀ ਲੈਣਾ? ਜੇ ਮੈਂ ਝੱਟ ਘੜੀ ਕਿਸੇ ਬੁੜੀ ਕੋਲ ਚਲੀ ਜਾਂਦੀ, ਵਡੇਰਾ ਸਰੀਰ ਏ, ਤੇ ਤੈਨੂੰ ਮੈਂ ਕੰਮ ਕਿੱਥੋਂ ਕਰ ਦਿਆਂ? ਹੁਣ ਮੇਰੇ ਨੈਣ ਭਰਾ ਕੰਮ ਕਰਨ ਵਾਲੇ ਨੇ? ਕੋਈ ਸ਼ਰਮ ਨੂੰ ਹੱਥ ਮਾਰ। ਜਦੋਂ ਮੈਂ ਤੇ ਮੇਰੀ ਮਾਂ ਸੀ ਘਰੇ, ਅਸੀਂ ਕੱਲੀ, ਮੈਂ ਘਰ ਦਾ ਚੁੱਲ੍ਹਾ ਚੌਕਾ ਸਾਂਭਦੀ ਸੀ, ਰੋਟੀਆਂ ਵੀ ਲਾਉਂਦੀ ਸੀ ਤੇ ਸਬਜ਼ੀਆਂ ਵੀ ਬਣਾਉਂਦੀ ਸੀ। ਤੇ ਬਾਹਰ ਜਦੋਂ ਜ਼ਮੀਨ ਸੀ ਤੇ ਮੇਰੇ ਪੇਕਿਆਂ ਦੀ, ਤੇ ਉੱਥੇ ਮੈਂ ਰੋਟੀ ਲੈ ਕੇ ਵੱਟ ਬੰਨੇ ਧੁੱਪੇ ਜਾਂਦੀ ਸੀ। ਤੇਰੇ ਵਾਂਗੂ ਨੀ ਚਾਰ ਰੋਟੀਆਂ ਲਾ ਲਈਆਂ, ਛੱਡਿਆ ਏਸੀ ਤੇ ਸੌਂ ਰਹਿਨੀ। ਹਾਲੀ ਵੀ ਤੂੰ ਸੌ ਸੌ ਗੱਲਾਂ ਕਰਦੀ ਮੈਨੂੰ।
ਤੂੰ ਤਾਂ ਤਗੜੀ ਏ, ਤੇਰੇ ਨਾਲ ਤਾਂ ਮੈਂ ਐਵੇਂ ਮੱਥਾ ਮਾਰੀ ਜਾਂਦੀ। ਮਾੜੀ ਜਿਹੀ ਇੱਕ ਗੱਲ ਗਈ ਤੇ ਤੂੰ ਸੌ ਗੱਲਾਂ ਸੁਣਾਤੀਆਂ ਮੈਨੂੰ। ਕੱਲਾ ਪਾਣੀ ਨੀ ਘੁੱਟ ਫੜਿਆ ਤੇ ਗੱਲਾਂ ਵੇ ਤੂੰ ਕਰਦੀ ਵੀ ਟਾ ਟਾ, ਤੇ ਇੰਨੇ ਚਿਰ ਨੂੰ ਉੱਠ ਕੇ ਤੂੰ ਪਾਣੀ ਵੀ ਪੀ ਸਕਦੀ ਸੀ, ਜਿੰਨੇ ਚਿਰ ਨੂੰ ਤੂੰ ਮੇਰੇ ਨਾਲ ਲੜਾਈ ਲੈਣੀ ਪਈ।
ਤਕਾਲਾ ਵੇਲੇ ਮੈਂ ਆਈ ਤੇ ਘੁੱਟ ਪਾਣੀ ਮੰਗ ਲਿਆ, ਜੇ ਫੜਾਉਣਾ ਤਾਂ ਫੜਾ ਦੇ, ਨਹੀਂ ਫੜਾਉਣਾ ਤਾਂ ਬਿਲਕੁਲ ਨਾ ਫੜਾ, ਮੈਂ ਆਪੇ ਫੜ ਲਾਂਗੀ। ਤੇ ਮੈਨੂੰ ਸੌ ਗੱਲਾਂ ਨਾ ਕਰੀਂ। ਚੰਗੇ ਘਰ ਦੀਆਂ ਧੀਆਂ ਦੇ ਹਾਲਾਤ ਨਹੀਂ ਹੁੰਦੇ। ਵੱਡ ਵਡੇਰੇ ਨੂੰ ਘੁੱਟ ਪਾਣੀ ਦੇਣ ਲੱਗੇ ਹੀ ਕੁਛ ਹੋ ਜਾਂਦਾ ਹੈ। ਹਾਂ, ਪੇਕੀ ਕਿਵੇਂ ਕਰਦੀਆਂ ਦੇਖਿਆ ਕੀ ਹੋ ਜਾਂਦਾ।
ਸਵੇਰ ਦਾ ਕੰਮ ਕਰਨ ਗਈ ਵਿਚਾਰੀ, ਥੱਕ ਕੇ ਆਈ, ਘੁੱਟ ਪਾਣੀ ਫੜਾ। ਆਈ ਮੈਂ ਲੱਤਾਂ ਲੁੱਤਾਂ ਘੁੱਟਦਾ ਹੁੰਦੀਆਂ ਵਿਚਾਰੀ ਦੀਆਂ। ਆਈ ਦਾ ਕੰਮ ਕਾਰ ਵਾਹਵਾ ਕੀਤਾ ਨਾ ਸਵੇਰ ਦਾ, ਅੱਜ ਉਹਨੇ ਘਰੇ ਲੈਣ ਨੂੰ ਆ ਗਈ ਲੜਾਈਆਂ ਵੀ ਲੋ ਬੈਠੀ ਆ।
ਸ਼ੁਕਰ ਹੈ ਮਾਂ ਨੇ ਨਹੀਂ ਫੜਾਇਆ, ਧੀ ਨੇ ਤਾਂ ਫੜਾ ਦਿੱਤਾ ਘੁੱਟ ਪਾਣੀ। ਹੁਣ ਚੇਤਾ ਆ ਗਿਆ, ਸਵੇਰ ਦੀ ਅੰਦਰ ਬੈਠੀ ਐ, ਤੈਨੂੰ ਨੀ ਪਤਾ ਮੇਰੀ ਦਾਦੀ ਆਈ ਹੈ? ਜਦੋਂ ਕੋਈ ਪੈਨਸ਼ਨ ਲਿਆਣੀ, ਕੋਈ ਚੀਜ਼ ਲੈਣੀ ਹੋਵੇ ਤਾਂ ਬੇਬੇ ਦੇ ਦੇ।
ਆਵਾਜ਼ ਦਿੱਤੀ ਤਾਂ ਮੈਂ ਕੁੜੀ ਅੰਦਰੋਂ ਉੱਠ ਕੇ ਆਈ ਐ, ਨਹੀਂ ਤਾਂ ਆਪਦੇ ਆਪ ਨਹੀਂ ਆਏਗੀ। ਤੂੰ ਲੜਾਈਆਂ ਨੇ ਨਾ ਕਰਦੀ ਤੇ ਪਹਾੜੀ ਤੂੰ ਚੁੱਪ ਕਰਕੇ ਬੈਠੀ ਰਹਿ, ਘੁੱਟ ਪਾਣੀ ਮਿਲ ਗਿਆ ਤੇ ਠੰਡੀ ਹੋ ਕੇ ਬਹਿ ਆਣ ਤੂੰ।
ਮਗਰੋਂ ਲੈ ਆ ਪੋਤਰੀ ਤਾਂ ਮੇਰੀ ਸਿਆਣੀ ਜੀ ਨੇ ਘੁੱਟ ਪਾਣੀ ਫੜਾਤਾ। ਜੀਂਦੀ ਰਹਿ, ਸੁਖੀ ਵਸ ਤੂੰ, ਤੂੰ ਤਾਂ ਚੱਲ ਕੁਛ ਚੱਜ ਦੀ। ਇੰਨੀਆਂ ਗੱਲਾਂ ਕਰਕੇ ਤੇ ਘੁੱਟ ਪਾਣੀ ਫੜਾਇਆ ਹੈ, ਤੇ ਉਦੋਂ ਫੜਾ ਦਿੰਦੀ ਤੇ ਤੇਰਾ ਕੀ ਕਰਦਾ ਸੀ? ਆਹ ਬੱਕਰੀ ਦੁੱਧ ਦਿੱਤਾ ਤੇ ਮੇਂਗਣਾ ਪਾ ਕੇ ਦਿੱਤਾ, ਤੇ ਕਾਹਦਾ ਦਿੱਤਾ?
ਤੇ ਤੈਨੂੰ ਫੜਾ ਤਾਂ ਦਿੱਤਾ ਹੈ, ਵਿਖਦਾ ਹੀ ਪਿਆ ਤੈਨੂੰ, ਮੈਂ ਵੀ ਸਬਜ਼ੀ ਬਣਾਈ ਜਾਂਦੀ ਆ, ਮੇਰੀ ਸਬਜ਼ੀ ਲੱਗ ਜਾਣੀ ਆ।
ਨੀ ਭੈਣੇ, ਤੂੰ ਜਿੱਤ ਗਈ ਤੇ ਮੈਂ ਹਾਰ ਗਈ, ਤੂੰ ਤਗੜੀ ਤੇ ਮੈਂ ਮਾੜੀ, ਤੇਰੇ ਨਾਲ ਨਹੀਂ ਮੇਰੇ ਕੀ ਬਰੋਬਰੀ।
ਤੇਰੇ ਨਾਲ ਤਾਂ ਮੱਥਾ ਮਾਰਨਾ ਮਣਾ, ਮੇਰੇ ਕੋਲ ਹੱਥ ਫਿਰ ਚੁੱਪ ਹੀ ਕਰ।
ਜਿੱਦਾਂ ਦੀ ਤੂੰ ਵਿਆਹ ਕੇ ਲਿਆਂਦੀ ਉਦੋਂ ਦੀ ਤੂੰ ਮੈਨੂੰ ਲੈ ਕੇ ਹੀ ਬਹਿ ਗਈ। ਕੋਈ ਨਹੀਂ, ਮੇਰਾ ਵੱਟ ਚੜ੍ਹ ਲੈਣ ਦੇ, ਜੇ ਮੇਰਾ ਚੱਕ ਪੈ ਗਿਆ ਨਾ ਤਾਂ ਤੂੰ ਵੇਖੀ ਬਣਦੀ ਬੰਦੇ ਦੀ ਧੀ। ਮੁੰਡੇ ਨੂੰ ਮੈਨੂੰ ਆਖ ਲੈਣ ਦੇ ਵੀ ਇਹਨੇ ਸੂਤ ਨਹੀਂ ਆਇਆ ਆਉਣਾ, ਉਹ ਡੰਡਾ ਪੀਰ ਕਪੱਤਿਆਂ ਦਾ। ਇਹ ਤਾਂ ਚੜ੍ਹ ਗਈ ਸਿਰੇ, ਉਹ ਆਖਦਾ ਕੁਛ ਨੀ, ਵਿੱਚ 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 ਕਰਦਾ ਰਹਿੰਦਾ ਤੇ ਇਹ ਸਾਡੇ ਸਿਰ ਚੜ੍ਹ ਗਈ। ਭਾਈ ਹੁਣ ਮੈਂ ਕਰਾਂ ਕੀ, ਮੇਰੇ ਨਹੀਂ ਆਖੇ ਲੱਗਦੀ। ਉਹਨੂੰ ਆਖ ਕੇ ਵੇਖ ਲੈਣੀ, ਜੇ ਭਾਈ ਉਹ ਮੰਨ ਗਿਆ। ਅੱਜ ਉਹਨੂੰ ਆ ਲੈਣ ਦੇ, ਕਰਾਉਣੀ ਆ ਤੇਰੇ ਨਾਲ ਗੱਲ। ਐ ਨਹੀਂ ਮੈਂ ਤਾਂ ਪਰਦੇ ਪਾਉਂਦੀ ਨੀ, ਕਦੇ ਪੁੱਤ ਨੂੰ ਦੱਸਿਆ ਹੀ ਨਹੀਂ ਵੀ ਭਾਈ ਘਰ 'ਚ ਕੀ ਹੁੰਦਾ। ਤੂੰ ਤਾਂ ਮੇਰੇ ਚੜ੍ਹ ਗਈ ਸਿਰ।
ਸਤਿ ਸ੍ਰੀ ਅਕਾਲ ਮਾਤਾ।
ਆ ਗਿਆ ਹੈ?
ਹਾਂ ਮਾਤਾ, ਆ ਹੀ ਗਿਆ।
ਕਦੋਂ ਕੁ ਆਇਆ? ਹੁਣੇ ਹੀ ਆਇਆ?
ਆ ਤੇਰੇ ਸਾਹਮਣੇ ਤਾਂ ਆਉਣਾ ਪਿਆ, ਅੱਜ ਤਾਂ ਥੱਕ ਹੀ ਗਿਆ, ਕੰਮ ਹੀ ਬੜਾ ਸੀ।
ਥੱਕਣਾ ਹੀ ਪੁੱਤ, ਕੰਮ ਸਾਰਾ ਦਿਨ ਕਰਨਾ ਸੌਖਾ ਹੈ, ਰੋਟੀ ਕਮਾਉਣੀ ਕਿਹੜੀ ਸੌਖੀ, ਖਾਣੀ ਸੌਖੀ ਏ।
ਉਹ ਪਾਣੀ ਪੂਣੀ ਲੈ ਆਓ।
ਕੀ ਕਰੇ ਬੰਦਾ, ਇੱਕ ਵਾਰ ਸਾਹ ਬੜਾ ਲੱਗਾ ਵੇ।
ਚੱਲ ਪਾਣੀ।
ਗਰਮੀ ਬੜੀ ਆ।
ਗਰਮੀ ਤਾਂ ਬਹੁਤ ਏ।
ਹਾਂ,
ਅੱਜ ਤਾਂ ਮੇਰੇ ਨੇ ਇਹਨੇ ਬੁਰੀ ਹਾਲਤ ਕੀਤੀ। ਮੈਂ ਕੀ ਕਰਾਂ, ਮੈਂ ਕੀ ਕਰਾਂ, ਮੈਂ ਤਾਂ ਡਰਦੀ ਮਾਰੀ ਉਧਰ ਕੋਲ ਮੈਂ ਜਾਣਾ ਨਹੀਂ ਸੀ।
ਹੁਣ ਤੂੰ ਕੀ ਫਿਰ ਪੰਗਾ ਪਾਇਆ ਤੁਸੀਂ?
ਕਹਿੰਦੀ ਆ ਗਈ, ਕਹਿੰਦੀ ਰੋਲ ਕੇ ਆ ਗਈ ਤੁਰ ਕੇ ਹੈਂ, ਘੁੱਟ ਪਾਣੀ ਮੰਗਿਆ ਤੇ ਸੌ ਮੈਨੂੰ ਗੱਲਾਂ ਕੀਤੀਆਂ।
ਤੁਹਾਡਾ ਤਾਂ ਨਿਬੜਨਾ ਹੀ ਨਹੀਂ ਕੰਜਰਖਾਨਾ, ਕਦੇ ਤੂੰ ਕਦੇ ਉਹ, ਕਦੇ ਤੂੰ ਉਹਦੇ ਖਿਲਾਫ ਹੋ ਜਾਂਦੀ, ਕਦੇ ਉਹ ਤੇਰੇ ਖਿਲਾਫ ਹੋ ਜਾਂਦੀ ਹੈ।
ਮੈਂ ਕਦੇ ਤੈਨੂੰ ਗੱਲ ਦੱਸੀ ਕਦੇ ਕੋਈ?
ਵੀ ਮੈਂ ਸਿਆਪੇ ਨੂੰ ਫੜਿਆ ਆਇਆ, ਬੰਦਾ ਥੱਕ ਟੁੱਟ ਕੇ ਆਉਂਦਾ ਘਰੇ ਤੇ ਆਉਂਦਿਆਂ ਤੂੰ ਚਾਰ ਲਾ ਦਿੰਦੀ ਆ, ਤੇ ਹੁਣ ਉਹਨਾਂ ਕੋਲ ਜਾਊਂਗਾ ਚਾਰ ਉਹਨੇ ਸੁਣਾ ਦੇਣੀ ਆ, ਉਹਨੇ ਕਹਿਣਾ ਮੈਨੂੰ ਇਹ ਐ ਕਹਿੰਦੀ।
ਤਾਂ ਪੁੱਤ ਮੇਰੀ ਰੋਟੀ ਹਰਾਮ ਹੋਈ ਪਈ, ਮੈਨੂੰ ਨਾ ਖਾਧੇ ਖਾਣ ਨਹੀਂ ਤੁਹਾਡੇ ਤੋਂ ਰੱਖਿਆ ਜਾਂਦਾ, ਤੂੰ ਇੰਝ ਕਹਿ ਦੋ ਬਈ ਚਲੀ ਜਾ।
ਤੂੰ ਐਡੀ ਕੁ ਗੱਲ ਨੂੰ ਕਿੱਥੇ ਲੈ ਜਾਂਦੀ ਮਾਤਾ? ਕਮਾਲ, ਉਹ ਵੀ ਤੇਰਾ ਘਰ ਆ, ਤੂੰ ਕਿੱਥੇ ਜਾਏਗੀ?
ਘਰ ਤਾਂ ਮੇਰਾ, ਅਗਲੀਆਂ ਦੀ ਮੈਂ ਮਾਲਕ ਆ ਭਾਈ, ਤੇ ਮੈਂ ਕਿਹਾ ਚੱਲ ਤੂੰ ਮਾਲਕ ਹੀ ਸਹੀ, ਤੇ ਮੈਂ ਹੁਣ ਕਿਤੇ ਜਾਣਾ ਆਉਣਾ ਹੋਵੇ ਤੇ ਜੇ ਘੁੱਟ ਪਾਣੀ ਮੰਗ ਲਿਆ ਤਾਂ ਫੇਰ ਕੀ ਹੋ ਗਿਆ?
ਤੇ ਤੂੰ ਮਾੜਾ ਮੋਟਾ ਜੇ ਉਹ ਕਹਿੰਦੀ ਐ ਵੀ ਹੱਥ ਪੜੱਤੀ ਮਾੜਾ ਮੋਟਾ, ਉਹ ਵੀ ਗੱਲੀ ਕਰਨ ਵਾਲੀ ਆ, ਉਹ ਕੁੜੀ ਵੀ ਉਹੋ ਜਿਹੀ, ਉਹ ਵੀ ਨਹੀਂ ਕਰਦੀ ਨਾ, ਮੁੰਡਾ ਵੀ ਨਿਕਲ ਜਾਂਦਾ। ਜੇ ਕਰਨ ਹੱਥ ਪੜੱਤੀ ਤੂੰ ਕਰਾ ਦਿਆ ਕਰ।
ਸੋ ਹੁਣ ਮੈਂ ਲਾਂਭੋ ਆਈ ਤੇ ਲਾਂਭੋ ਆਉਂਦਿਆਂ ਨਾਲ ਕੀ ਇਹਨੂੰ ਹੱਥ ਫੜੇ ਤੇ ਅੱਗੇ ਹੀ ਕੰਨ ਭਰੀ ਬੈਠੀ ਸੀ ਕਰੋ, ਪਤਾ ਨੀ ਕਿੰਦੇ ਕੋਲ ਬੈਠੀ, ਆਂਢ ਗੁਆਂਢ ਬੈਠੀ ਕਿਸੇ ਕੋਲ, ਕਿਸੇ ਦੇ ਕੰਨ ਭਰ ਕੇ ਤੇ ਮੇਰੇ ਨਾਲ ਆਉਂਦੇ ਡੱਕ ਪਈ।
ਚੱਲ ਤੂੰ, ਮੈਂ ਤਾਂ ਆਇਆ ਸੀ ਮਾਤਾ ਕੋਲੇ, ਦੋ ਮਿੰਟ ਬਹਿਨੇ ਆ, ਸੁਖੀ ਹੋਵਾਂਗੇ। ਪਹਿਲਾਂ ਮੈਂ ਆਂਦਿਆ ਤੇਰੇ ਕੋਲ ਹੀ ਆਇਆ, ਜੇ ਮੈਂ ਉਹਦੇ ਮਗਰ ਲੱਗਦਾ ਹੁੰਦਾ ਉਹਦੇ ਕੋਲ ਨਾ ਜਾਂਦਾ, ਪਰ ਤੂੰ ਤਾਂ ਉਹ ਗੱਲ ਹੀ ਹੈ, ਤੇਰੇ ਕੋਲ ਤਾਂ ਬਹਿਣਾ ਵੀ ਮਨਾ ਹੀ ਹੈ। ਚੱਲ ਕੋਈ ਨੀ, ਤੂੰ ਮਾਤਾ ਐਵੇਂ ਨਾ ਘਾਬਰਿਆ ਕਰ ਜਿਹੜਾ ਤੂੰ
ਐਵੇਂ ਮੈਂ ਕੀ ਕਰਨਾ, ਮੇਰੇ ਤਾਂ ਤੁਸੀਂ ਸਿਰ ਤੇ ਨਾ ਨਜਾਇਜ਼ ਹੀ ਮਿੱਟੀ ਪਾਈ ਬੈਠੇ ਜੇ ਵੀ ਮਾਤਾ ਕਿਤੇ ਚਲੀ ਜਾਵੇ ਦਿਹਾੜੀ।
ਉਹ ਮੇਰੇ ਵੱਲ ਵੀ ਵੇਖ ਲੈ, ਮੈਂ ਕਿੱਦਾਂ ਫਸਿਆ ਪਿਆ, ਮੈਂ ਕਿੱਧਰ ਜਾਵਾਂ ਮੈਨੂੰ ਦੱਸ। ਜੇ ਮੈਂ ਤੈਨੂੰ ਕਹਿੰਦਾ ਤੂੰ ਕਹਿੰਦੀ ਬੁੜੀ ਦਾ ਹੋ ਗਿਆ, ਜੇ ਮੈਂ ਬੁੜੀ ਨੂੰ ਕਹਿੰਦਾ ਉਹ ਕਹਿੰਦੀ ਮਾਂ ਦਾ ਹੋ ਗਿਆ, ਮੈਂ ਕੀ ਕਰਾਂ ਮੈਨੂੰ ਦੱਸ। ਬੰਦੇ ਦੀ ਕੋਈ ਜ਼ਿੰਦਗੀ ਹੈ ਨਾ, ਬੰਦਾ ਉਧਰ ਦਾ ਨਾ ਉਧਰ ਦਾ।
ਪੁੱਤ ਧੀਆਂ ਕੋਲ ਜਾ ਕੇ ਨਹੀਂ ਰਿਹਾ ਜਾਂਦਾ।
ਚੱਲ ਹੁਣ ਤੂੰ ਜਾ ਕੇ ਕਰਾ ਭਾਈ, ਤੂੰ ਤਾਂ ਐਵੇਂ ਬੋਲੀ ਜਾਣਾ ਮਾਤਾ, ਮੈਂ ਤਾਂ ਝਾਟਾ ਦਾ ਬਈ ਚਾਹ ਚੂਹ ਪੀਣਾ, ਮੈਂ ਤਾਂ ਅੱਗੇ ਫਿਰਦੀ ਹਾਂ।
ਆਲਾ ਕਹਿੰਦੇ ਚੱਲ ਤੇਰੀ ਮਰਜ਼ੀ ਭਰਾਵਾ, ਜਿਵੇਂ ਤੂੰ ਮਰਜ਼ੀ ਕਰ। ਅੰਦਰ ਦੇ ਵੀ ਕੀ ਚੁੱਕਣਾ, ਮੂੰਹ ਹੀ ਕਹਿ ਹੀ ਦਿੱਤਾ, ਅੱਜ ਭਾਵੇਂ ਜੋ ਮਰਜ਼ੀ ਹੋ ਜਾਵੇ, ਪੈਂਦੀ ਲੜਾਈ ਪੈ ਜਾਏ, ਇਹਨੂੰ ਪਤਾ ਤਾਂ ਲੱਗੂਗਾ ਜਦੋਂ ਖੜ ਕੇ ਵੀ ਹੁਣ ਮੇਰੇ ਕੰਨ ਖੜੇ ਹੋਏ। ਇਹ ਤਾਂ ਰੋਜ਼ ਇਹਨੇ ਆਖਿਆ ਮਾਤਾ ਕਿਹੜਾ ਦੱਸਦੀ, ਮੈਂ ਜੋ ਮਰਜ਼ੀ ਇਹਦੇ ਨਾਲ ਕੀਤੀ ਜਾਵਾਂ, ਪਰ ਮੈਂ ਵੀ ਬਥੇਰਾ ਚਿਰ ਸਹਿ ਲਿਆ। ਅੱਕਦੀ ਨੇ ਅੱਜ ਮੈਂ ਅੱਕ ਚੱਬਿਆ ਵੀ ਮੈਂ ਪੁੱਤ ਨੂੰ ਕਿਹਾ ਉਂਗਲ ਤਾਂ ਲਾਤੀ ਹੈ ਮਨਜੀਤ ਕੋਲੇ, ਪਰ ਉਹਨੇ ਬੁੜੀ ਮਗਰ ਲੱਗਣਾ, ਮੇਰੇ ਮਗਰ ਥੋੜਾ ਲੱਗਦਾ ਪਿਆ। ਹੁਣ ਉਹਨੇ ਆਪਦੀਆਂ ਬਣਾ ਬਣਾ ਕੇ ਲਾਉਣੀਆਂ, ਮੇਰੀਆਂ ਥੋੜਾ ਦੱਸਣੀਆਂ ਨੇ। ਹੁਣ ਮੈਂ ਕਰਾਂ ਕੀ, ਨਾ ਕਿਤੇ ਜਾਣ ਜੋਗੀ ਤੇ ਨਾ ਕਿਤੇ ਆਉਣ ਜੋਗੀ। ਮੁੰਡਾ ਬੋਲੇਗਾ ਤਾਂ ਸਹੀ, ਮੇਰਾ ਵੀ ਜਦੋਂ ਚੱਕ ਪਿਆ ਉਦੋਂ ਹੀ ਮੂੰਹ ਹੀ ਗੱਲ ਕਰਾਂਗੀ, ਓਨਾ ਚਿਰ ਮੂੰਹ ਹੀ ਚੁੱਪ ਹੀ ਆ, ਵੇਖਦੀ ਆ ਹਾਲੇ ਤਾਂ ਅੰਦਰ ਗਿਆ ਕੀ ਬਣਦਾ।
ਆਹ, ਮਾਂ ਦੇ ਗੋਡੇ ਨਾਲ ਲੱਗ ਕੇ ਬਹਿ ਗਿਆ ਆਉਂਦਾ ਹੀ, ਕੰਮ ਤੋਂ ਆਇਆ ਤੇ ਮਾਂ ਦੇ ਗੋਡੇ ਨਾਲ ਲੱਗ ਕੇ ਬਹਿ ਗਿਆ। ਮਾਂ ਨੇ ਚੱਕਣਾ ਪੱਟਣਾ ਹੀ ਹੈ, ਵੇਖੀ ਜਨਾ ਜਨਾਨੀ ਤੇਰੀ ਆਹ ਕਹਿੰਦੀ, ਜਨਾਨੀ ਤੇਰੀ ਆਹ ਕਹਿੰਦੀ, ਇੰਨਾ ਨੀ ਪਤਾ ਕਿ ਵੀ ਮੈਂ ਵੀ ਕਹਿੰਦੀ ਆ, ਆਪਦਾ ਨੀ ਕੋਈ ਗੁਨਾਹ ਗਿਣਨਾ ਤੇ ਮੇਰਾ ਹੀ ਗੁਨਾਹ ਗਿਣੂਗੀ। ਆ ਮਾਂ ਦੇ ਗੋਡੇ ਨਾਲ ਲੱਗ ਕੇ ਬੈਠਾ, ਇਹ ਕਿਹੜਾ ਸਾਊ ਆ? ਕਹਿੰਦੇ ਬੁੜੀ ਕੋਲ ਆਵਾਂ ਨਾ, ਬੁੜੀ ਕੋਲ ਨਹੀਂ ਆਉਣਾ ਗਾ, ਮਾਂ ਦੇ ਗੋਡੇ ਨਾਲ ਲੱਗ ਕੇ ਬਹਿਣਾ। ਬਿਮਾਰੀਆਂ ਗੱਲਾਂ ਸੁਣਾ ਮੈਂ ਸਵੇਰ ਦਾ ਗਿਆ, ਅਹੀਂ ਤਾਂ ਨੀ ਸੋਚਿਆ ਜਨਾਨੀ ਕੋਲੋਂ ਸਵੇਰ ਦਾ ਗਿਆ ਤੇ ਘਰੇ ਵੜਾ ਮੈਂ ਆਣ ਕੇ। ਕੋਈ ਨੀ ਦੇ ਲੈ ਚੁੱਕਣਾ ਜਿੰਨੀਆਂ ਦੇਣੀਆਂ ਵਾ, ਜਿੰਨੀਆਂ ਮੈਂ ਵੀ ਚੁੱਕਣਾ ਹੀ ਦੇਣੀ ਹੁਣ ਆ ਲੈਂਦੇ, ਮੇਰੇ ਕੋਲ ਵੀ ਆਊਗਾ ਹੀ, ਇਹ ਤਾਂ ਨਹੀਂ ਵੀ ਮਾਂ ਕੋਲ ਬੈਠਾ ਕੱਲਾ ਉਹਦੀਆਂ ਸੁਣੂਗਾ। ਕੋਈ ਨੀ ਮੇਰੇ ਕੋਲ ਵੀ ਆਊਗਾ, ਮੇਰੇ ਕੋਲ ਜਿੰਨੀਆਂ ਆਈਆਂ ਨੇ ਜਿਹੜੀਆਂ ਵੀ ਮੂੰਹ 'ਚ ਗੱਲਾਂ ਨਿਕਲ ਸਾਰੀਆਂ ਦੱਸਣਾ। ਗੁਰਮੀਤ ਕੌਰ ਤੂੰ ਵੀ ਠੰਡੀ ਰਹਿ ਹੁਣ ਤੂੰ, ਬਸ ਅੱਜ ਵੇਖੀ ਜਾਊਗੀ ਜਿਹੜੇ ਕੁਛ ਹੋਊਗਾ ਨਾ, ਬੋਲੀ ਜਾਂਦੇ ਨੂੰ ਕਰ ਲੈਂਦੇ ਜਿੰਨੀ ਕੁ ਹੁੰਦੀ ਨਾ ਚੁਗਲੀਖੋਰ ਮੇਰੀ, ਕਰੀ ਜਾਂਦੇ। ਚੱਲ ਕੋਈ ਨੀ, ਇਹ ਤਾਂ ਸਾਡੇ ਤਾਂ ਚੱਲਦਾ ਹੀ ਰਹਿੰਦਾ, ਖੱਟੀ ਮਿੱਠੀ ਜਦੋਂ ਬੁੜੀਆਂ ਬੋਲਦੀਆਂ ਹੁੰਦੀਆਂ, ਸੱਸ ਨੂੰਹਾਂ ਦੀ ਕਾਹਦੀ ਲੜਾਈ ਆ, ਇੱਥੇ ਝੱਟ ਲੜੀਆਂ ਤੇ ਉੱਥੇ ਜਾ ਕੇ ਇਕੱਠੀਆਂ ਹੋਈਆਂ। ਮਾਂ ਵੀ ਲੜ ਹੀ ਲੈਂਦੀ ਧੀ ਨਾਲ ਤੇ ਚੱਲ ਸਮਝਾਂਗੀ ਮਾਂ ਹੀ ਲੜਦੀ ਪਈ, ਇੰਨੀ ਕੁ ਲੜਾਈ ਤਾਂ ਚੱਲਦੀ ਹੀ ਰਹਿੰਦੀ। ਜੇ ਇੰਨੀ ਨੀ ਲੜਾਈ ਤੋਂ ਟੈਨਸ਼ਨ ਲਈ ਜਾਵਾਂਗੇ ਤੇ ਫਿਰ ਕੀ ਬਣੂਗਾ? ਇੰਨੀ ਨੀ ਟੈਨਸ਼ਨ ਗੁਰਮੀਤ ਘਰੋਂ ਲੈਣੀ, ਤੂੰ ਆਪਦਾ ਕੰਮ ਕਰ, ਕੰਨਾਂ 'ਚ ਪਾ ਕੇ ਤੇ ਚੁੱਪ ਕਰਕੇ ਟੁਰੀ। ਕਿਵੇਂ ਗਰਮੀ 'ਚ ਬਹਿ ਗਿਆ ਆਣ ਕੇ?
ਗਰਮੀ ਨੂੰ ਕੀ ਹੈ ਯਾਰ, ਗਰਮੀ ਅੱਗੇ ਮੈਨੂੰ ਤਾਂ ਗਰਮ ਕੀਤਾ ਪਿਆ। ਅੱਗੇ ਬੇਬੇ ਕਹਿੰਦੀ ਵੀ ਮੈਨੂੰ ਇਹ ਪਾਣੀ ਨਹੀਂ ਫੜਾਉਂਦੀ ਗੀ,
ਤੇ ਚੁਗਲੀਆਂ ਲਾਤੀਆਂ, ਹੁਣ ਤੂੰ ਵੀ ਮੇਰੇ ਨਾਲ ਲੜ ਲੈ। ਸਵੇਰੇ ਉਹ ਲੜ ਕੇ ਇੰਨਾ ਹਟੀ ਮੇਰੇ ਨਾਲ, ਤੇ ਹੁਣ ਤੂੰ ਲੱਗ ਪਾ ਮੇਰੇ ਨਾਲ।
ਨਹੀਂ ਨਹੀਂ, ਮੈਂ ਕਾਹਤੋਂ ਲੜਨਾ ਤੇਰੇ ਨਾਲ? ਤੇ ਤੂੰ ਉਹਨੂੰ ਪਾਣੀ ਨਹੀਂ ਫੜਾ ਸਕਦੀ ਸੀ? ਚੱਲ ਜੇ ਪਾਣੀ ਮੰਗਿਆ ਤਾਂ ਉਹਨੇ, ਕਿੱਡੀ ਗੱਲ ਹੈ।
ਤੇ ਸਾਰਾ ਪਿੰਡ ਉਹ ਇੱਧਰ ਕਿੱਧਰ ਆਂਟੀਆਂ ਘਰੇ ਚਲੀ ਜਾਂਦੀ, ਉਹ ਪਰਾਂ ਵਿਹੜੇ 'ਚ ਚਲੀ ਜਾਂਦੀ, ਉਧਰ ਗੇੜੇ ਕੱਢ ਆਉਂਦੀ, ਤੇ ਉਹਨੂੰ ਨੀ ਪਤਾ ਕਿ ਵੀ ਮੈਂ ਕੰਮ ਕਾਰ ਕਰਦੀ ਪਈ, ਸਬਜ਼ੀ ਬਣਾਉਣੀ ਪਈ ਆ ਤੇ ਮੈਂ ਘੁੱਟ ਪਾਣੀ ਫੜ ਲਵਾਂ ਉੱਠ ਕੇ।
ਚੱਲ ਕੋਈ ਨੀ, ਜਿਹੜਾ ਬਜ਼ੁਰਗ ਹੁੰਦਾ ਨਾ ਉਹਦਾ ਸੁਭਾਅ ਹੋ ਜਾਂਦਾ ਹੈ, ਉਹ ਬੱਚਿਆਂ ਵਰਗਾ ਸੁਭਾਅ ਹੋ ਜਾਂਦਾ ਹੈ, ਉਹ ਮਾੜੀ ਮੋਟੀ ਉਹਦੀ ਗੱਲ ਨਾ ਗਲਿਆ ਗੋਲਿਆ ਕਰ, ਐਵੇਂ ਨਾ ਗੁੱਸਿਆ ਕਰ।
ਹੈਂ? ਲੈ ਇੰਨਾ ਵੀ ਨੀ ਗਾ ਗਰਮ ਸੁਭਾਅ ਹੋਣਾ ਚਾਹੀਦਾ ਵਾ। ਪਤਾ ਤੂੰ ਉਹਦੀ ਤਾਂ ਸੁਣ ਲਈ, ਮੇਰੀ ਸੁਣੀ ਆ? ਤੂੰ ਪੈਸੇ ਲਿਆ ਕੇ ਫੜਾਉਣਾ ਤੈਨੂੰ, ਮਾਂ ਦੇ ਗੋਡੇ ਨਾਲ ਲੱਗਣਾ ਆਣ ਕੇ। ਮੈਂ ਤੈਨੂੰ ਕਦੇ ਕਿਹਾ ਵਾ ਕਿੰਨੇ ਪੈਸੇ ਲਿਆਉਣਾ, ਕੀ ਕਰਨਾ, ਕੀ ਨਹੀਂ ਤੂੰ ਕਰਨਾ? ਮੈਂ ਕਦੇ ਨੀ ਹਿਸਾਬ ਕਿਤਾਬ ਪੁੱਛਿਆ ਤੇਥੋਂ। ਤੇ ਮੈਂ ਕਹਿੰਦੀ ਉਹ ਬਿਮਾਰ ਨਾ ਹੋ ਜੇ ਵੀ ਨਾ ਬਾਹਰ ਕਿਸੇ ਦੇ ਘਰੇ ਜਾਵੇ, ਜਾਣਾ ਤੇ ਠੰਡੇ ਠੰਡੇ ਜਾ ਕੇ ਆ ਜਾ ਕਰ। ਤੇ ਆਪਣੇ ਪੈਸੇ ਲੱਗਣੇ ਜਦੋਂ ਉਹ ਬਿਮਾਰ ਹੋ ਗਈ, ਕਿੰਦੇ ਲੱਗਣੇ ਨੇ?
ਯਾਰ ਮੈਂ ਤਾਂ ਨਾ ਅੱਕਿਆ ਪਿਆ ਤੁਹਾਡੇ ਤੋਂ, ਤੁਹਾਡੀ ਕਿੱਚ ਕਿੱਚ ਸੁਣ ਕੇ। ਅੱਗੇ ਮੈਨੂੰ ਉਹ ਲੱਗੀ ਰਹੀ, ਹੁਣ ਤੂੰ ਤੂੰ ਮੈਨੂੰ ਲੱਗ ਪਈ ਤੇ ਮੇਰਾ ਕਸੂਰ ਦੱਸ ਕੀ ਹੈ? ਬੰਦੇ ਦਾ ਕੀ ਕਸੂਰ ਹੈ ਇਹਦੇ ਵਿੱਚ? ਬੰਦਾ ਤਾਂ
ਤੇ ਤੇਰਾ ਕਸੂਰ ਨੀ, ਮਾਂ ਦੀ ਤਾਂ ਸੁਣ ਲਈ, ਫਿਰ ਜਨਾਨੀ ਦੀ ਵੀ ਸੁਣ ਲਿਆ ਕਰ ਵੀ ਜਨਾਨੀ ਕੀ ਕਹਿੰਦੀ ਆ।
ਤੇ ਮੈਂ ਤੈਨੂੰ ਕੋਈ ਮਾੜਾ ਚੰਗਾ ਕਿਹਾ?
ਤੇ ਮੇਰਾ ਦਿਮਾਗ ਹੀ ਲੈ ਜਿਹੜਾ ਮੈਂ ਉਹਨੂੰ ਕਹੀ ਜਾਵਾਂਗੀ ਸਾਰਾ ਦਿਨ।
ਚੱਲ ਤੂੰ ਠੰਡੀ ਹੋ, ਗੱਲ ਸੁਣ ਮੇਰੀ ਵੀ ਹੁਣ ਕੀ ਕਰੀਏ। ਤੂੰ ਜਦੋਂ ਤੇਰੀ ਮਾਂ ਸੀਗੀ ਘਰੇ ਤੂੰ ਰਹਿੰਦੀ, ਉਦੋਂ ਵੀ ਉਹ ਵੀ ਤੇਰੇ ਨਾਲ ਬੋਲ ਹੀ ਲੈਂਦੀ ਸੀ, ਫਿਰ ਕੀ ਹੁੰਦਾ ਸੀ? ਇਹ ਬਜ਼ੁਰਗ ਹੈਗੀ ਯਾਰ, ਕਿੱਡੀ ਗੱਲ ਹੈ ਪੈਸਿਆਂ ਦਾ ਕੀ। ਮੈਂ ਤੁਹਾਨੂੰ ਮਾਨ ਦਿੰਦਾ ਵੀ ਚੱਲ ਉਹਨੂੰ ਐ ਨਾ ਲੱਗੇ ਵੀ ਵੀ ਮੇਰਾ ਕੋਈ ਮਾਣ ਕਰਨ ਵਾਲਾ ਹੈ ਨਹੀਂਗਾ ਬਾਪੂ ਦੇ ਜਾਣ ਤੋਂ ਬਾਅਦ ਚ। ਤੂੰ ਮਾੜੀ ਮੋਟੀ ਤੂੰ ਅਕਲ ਕਰਿਆ ਕਰ, ਤੂੰ ਤੈਨੂੰ ਝੁਕਣਾ ਪੈਣਾ। ਲੋਕ ਆਪਾਂ ਨੂੰ ਮਾੜਾ ਕਹਿਣਗੇ ਨਾ, ਕਹਿਣਾ ਮਾਂ ਨਾਲ ਲੜਦੇ ਨੇ। ਹੁਣ ਉਹ ਤਾਂ ਬੱਚ- ਬੱਚਿਆਂ ਵਰਗੀ ਹੋ ਗਈ ਹੈ, ਫਿਰ ਕੀ ਹੋ ਗਿਆ ਹੁਣ? ਐਵੇਂ ਟੈਨਸ਼ਨ ਨਾ ਲਿਆ ਕਰ।
ਚੱਲ ਚੰਗਾ, ਕੋਈ ਨੀ, ਹੁਣ ਤੂੰ ਠੰਡਾ ਜਾ, ਹੁਣ ਨੀ ਮੈਂ ਉਹਦੇ ਨਾਲ ਬੋਲਦੀ ਗੀ।
ਹਾਂ
ਹੁਣ ਮੈਂ ਠੰਡੀ ਰਵਾਂਗੀ, ਜਦੋਂ ਕੋਈ ਚੀਜ਼ ਮੰਗੂਗੀ ਨਾ ਫੜਾ ਦਿਆ ਕਰਾਂਗੀ ਮੈਂ ਉਹਨੂੰ।
ਹਾਂ, ਐਵੇਂ ਨਹੀਂ ਲੋੜ ਉਹਦੇ ਨਾਲ ਬੋਲਣ ਦੀ।
ਹਾਂ, ਮੈਂ ਹੀ ਝੁਕ ਜਾਨੀ, ਹੋਰ ਕਿੰਨੇ ਝੁਕਣਾ ਵਾ।
ਸਾਰਾ ਕੁਝ ਹੁੰਦਾ ਹੀ ਹੈ, ਇਹ ਆਪਾਂ ਉਹਦੇ ਵਰਤਦੇ ਪਏ ਹਾਂ, ਉਹਨੇ ਸਾਰਾ ਕੁਝ ਆਪਾਂ ਨੂੰ।
ਤੇ ਮੈਂ ਕਿਹਾ ਵੀ ਉਹਦਾ ਨਹੀਂ ਹੈਗਾ ਗਾ। ਮੈਂ ਕਹਿੰਦੀ ਵੀ ਗਰਮੀ 'ਚ ਨਾ ਜਾਵੇ ਕਿਤੇ, ਠੰਡੇ ਠੰਡੇ ਜਾ ਕੇ ਤੇ ਆ ਜਾਵੇ।
ਹਾਂ, ਤੂੰ ਤੇ ਭਲਾ ਸੋਚਦੀ ਉਹਦਾ। ਚੱਲ ਕੋਈ ਗੱਲ ਨਹੀਂ, ਰੋਟੀ ਰੋਟੀ ਪਾ ਦੇ ਲਿਆ, ਐਵੇਂ ਨਾ ਟੈਨਸ਼ਨ।
ਲਿਆ ਦੇਣੀ ਰੋਟੀ ਵੀ, ਇਹੀ ਦਿਮਾਗ ਦੇਣਾ ਮੈਨੂੰ ਸੁਣਾ, ਹੋਰ ਕੀ ਤੁਸੀਂ ਕਰਨਾ ਤੇ ਲੈ।
ਚੱਲ ਕੋਈ ਨਹੀਂ ਹੁੰਦਾ, ਚੱਲ ਕੋਈ ਨਹੀਂ, ਕੋਈ ਨਹੀਂ, ਐਵੇਂ ਟੈਨਸ਼ਨ ਨਾ। ਸ਼ੁਕਰ ਹੈ ਰੱਬਾ। ਪਰ ਉਹ ਵੀ ਸੱਚੀ ਯਾਰ, ਉਹ ਇੱਕ ਦੂਜੇ ਨਾਲ ਦਾ ਪਤਾ ਨਹੀਂ ਕੋਈ।
ਠੰਡਾ ਹੈਗਾ, ਮੈਂ ਕਿਹਾ ਚੱਲ ਦਸ ਮਿੰਟ ਬਾਹਰ ਖਲੋ ਜਾਈਏ।
ਆਹੋ, ਮੈਂ ਵੀ ਪ੍ਰਸ਼ਾਦਾ ਛਕਿਆ ਸੀ ਤੇ ਮੈਂ ਚੱਲ ਮੈਂ ਵੀ ਦਸ ਮਿੰਟ ਬਾਹਰ ਖਲੋਣਾ ਮਾਤਾ ਕੋਲੇ।
ਹਾਂ, ਹੋਰ ਕੀ ਹੈ, ਮੌਸਮ ਚੱਲ ਠੀਕ ਹੈ, ਮੈਂ ਕਿਹਾ ਚੱਲ ਦਸ ਮਿੰਟ ਬਾਹਰ ਖਲੋ ਜਾ। ਲਾ ਦੀਆਂ ਚੁਗਲੀਆਂ ਭਰਦੇ ਕੰਨ ਤੇਰੇ ਉਹਨੇ।
ਉਹ ਮਾਤਾ ਉਹਨੇ ਕੀ ਕੰਨ ਭਰਨੇ, ਉਹਨੇ ਤਾਂ ਮੈਨੂੰ ਕੋਈ ਗੱਲ ਹੀ ਨਹੀਂ ਦੱਸੀ, ਸਗੋਂ ਤੂੰ ਚਾਰ ਗੱਲਾਂ ਦੱਸੀਆਂ, ਉਹਨੇ ਤਾਂ ਮੈਨੂੰ ਕਿਹਾ ਹੀ ਨਹੀਂ। ਉਹ ਤਾਂ ਮੈਨੂੰ ਸਗੋਂ ਐਂ ਕਹਿੰਦੀ ਕਹਿੰਦੀ ਵੀ ਤੂੰ ਮਾਤਾ ਨੂੰ ਲਿਆ ਕੇ ਫੜਾਉਣਾ ਸਾਰਾ ਕੁਝ, ਸਤਿਕਾਰ ਮਾਣ ਕਰਦਾ, ਮੈਂ ਤੈਨੂੰ ਕਦੇ ਕਿਹਾ? ਉਹ ਕਹਿੰਦੀ ਵੀ ਇਹ ਧੁੱਪ 'ਚ ਜਾਂਦੀ ਹੈ, ਮੈਂ ਇਹਨੂੰ ਕਹਿੰਦੀ ਵੀ ਠੰਡੇ ਠੰਡੇ ਚਲੀ ਜਾ ਕਰ, ਵੀ ਧੁੱਪ 'ਚ ਨਾ ਜਾਇਆ ਕਰ। ਤੇ ਮੈਂ ਵੀ ਕਹਿੰਦੀ ਉਦੋਂ ਦੁਖੀ ਜੀ ਸੀਗੀ, ਅੱਗ ਤੇ ਬੈਠੀ ਹੋਈ ਸੀਗੀ, ਤੇ ਕਹਿੰਦੀ ਮੈਨੂੰ ਔਖਾ ਲੱਗਾ ਤੇ ਮੈਂ ਇਹਨੂੰ ਕਹਿ ਤਾ।
ਚੱਲ ਫੇਰ ਵੀ ਚੰਗੀ ਨਿਕਲੀ, ਵਾਹਵਾ ਨਹੀਂ ਦੱਸਿਆ, ਮੈਂ ਤਾਂ ਆਖਿਆ ਕੋਈ ਨਾ ਕੋਈ ਗੱਲ ਕਰੇਗੀ।
ਨਹੀਂ ਕੋਈ ਨਹੀਂ ਨਹੀਂ, ਉਹਨੇ ਕਿਹਾ ਵੀ ਆਪਾਂ ਨੂੰ ਕੋਈ ਲੋੜ ਨਹੀਂ ਗੀ, ਵੀ ਉਹਨੇ ਮੈਨੂੰ ਨਹੀਂ ਕੋਈ ਗੱਲ, ਉਹਨੇ ਤਾਂ ਮੈਨੂੰ ਇੰਨਾ ਕਿਹਾ। ਉਹ ਕਹਿੰਦੀ ਚੱਲ ਜੇ ਮੈਂ ਆਪਦੀ ਮਾਂ ਵੀ ਮੇਰੇ ਨਾਲ ਲੜ ਹੀ ਪੈਂਦੀ ਸੀ ਤੇ ਜੇ ਮਾਤਾ ਨਾਲ ਬੋਲ ਪਈ ਤੇ ਫਿਰ ਕੀ ਹੋ ਗਿਆ?
ਚੱਲ ਕੋਈ ਨਾ, ਸਾਡਾ ਕੀ, ਅਸੀਂ ਤੇ ਲੜਦੀਆਂ ਝਗੜਦੀਆਂ ਰਹਿਣਾ, ਫੇਰ ਇਕੱਠੀਆਂ ਹੋ ਜੀ ਤੇ ਸੱਸ ਨੂੰ ਤੂੰ ਨਾ ਐਵੇਂ ਟੈਨਸ਼ਨ ਲੈ।
ਉਹ ਮੈਨੂੰ ਟੈਨਸ਼ਨ ਪੈ ਜਾਂਦੀ ਨਾ ਜੇ ਮੈਂ ਹੁਣ ਤੈਨੂੰ ਵੇਖਦਾ ਜਾਂ ਉਹਨੂੰ ਵੇਖਦਾ। ਹੁਣ ਮੇਰੇ ਤਾਂ ਜ਼ਿੰਦਗੀ ਇਹੀ ਹੈ ਜਾਂ ਪਰਿਵਾਰ ਜਾਂ ਤੂੰ ਆ, ਤੇ ਜੇ ਇੱਕ ਨੂੰ ਕੁਝ ਇੱਕ ਦਾ ਮਨ ਉਦਾਸ ਹੈ ਤੇ ਮੇਰੇ ਟੈਨਸ਼ਨ ਪੈ ਜਾਂਦੀ ਹੈ।
ਚਲ ਕੋਈ ਨਾ, ਸਾਡਾ ਚੱਲਦਾ ਰਹਿਣਾ। ਤੂੰ ਆਪਦਾ ਨਾ ਕੰਮ ਕਰ ਤੇ ਜਾ ਰੋਟੀ ਪਾਣੀ ਖਾ ਤੇ ਕੰਮ ਕਰ, ਪੈ ਜਾ ਜਾ ਕੇ।
ਚੱਲ ਕੋਈ ਨਹੀਂ, ਮੈਂ ਫਿਰ ਜਾਣਾ ਹੈ, ਤੇ ਤੂੰ ਵੀ ਨਾ ਐਵੇਂ ਘਾਬਰਿਆ ਕਰ ਕੋ ਹੁਣੇ।
ਹਾਂ, ਨਹੀਂ, ਮੈਂ ਕਾਹਦਾ ਘਾਬਰਨਾ, ਮੈਂ ਵੀ ਉਦੋਂ ਥੱਕੀ ਉੱਟੀ ਆਈ ਗਰਮੀ 'ਚ ਤੇ ਮੂੰਹ ਵੀ ਪਾਣੀ ਮੰਗਿਆ, ਉਹ ਵੀ ਬੋਲ ਪਈ ਤੇ ਮੈਂ ਵੀ ਬੋਲ ਪਈ।
ਇਹ ਜ਼ਿੰਦਗੀ ਚੱਲਦੀ ਦੇ ਵਿੱਚ ਜਦੋਂ ਆਪਾਂ ਚਾਰ ਜੀ ਆ, ਜਦੋਂ ਆਪਾਂ ਨੂੰ ਪਤਾ ਹੈ ਵੀ ਆਪਣਾ ਸਰਨਾ ਨਹੀਂ ਇੱਕ ਦੂਜੇ ਤੋਂ ਬਿਨਾਂ, ਤੇ ਫਿਰ ਆਪਾਂ ਲੜ ਕੇ ਜ਼ਰੂਰੀ ਰਹਿਣਾ, ਉਹੀ ਆਪਾਂ ਹੱਸ ਖੇਡ ਕੇ ਰਹੀਏ।
ਉਹ ਉਦੋਂ ਤੈਨੂੰ ਅੱਗੇ ਦੱਸ ਵੀ ਮੈਂ ਵੀ ਗਰਮੀ 'ਚ ਆਈ, ਉਹ ਵੀ ਬੋਲ ਪਈ ਗੁੱਸੇ ਨਾਲ, ਮੂੰਹ ਨੇ ਪਾਣੀ ਫਿਰ ਮੈਂ ਵੀ ਬੋਲ ਪਈ, ਚੱਲ ਕੰਮ ਨਿਬੜੇ ਹੋਣ।
ਹੱਸ ਖੇਡ ਕੇ ਜੋ ਨਿਭਾ ਤਾਂ ਹੋਣਾ ਹੀ ਨਹੀਂ, ਜਦੋਂ ਪਤਾ ਜਿੰਦਾ ਸਰਨਾ ਨਹੀਂ।
ਹਾਂ ਚੱਲ ਰਹਿਣਾ ਤਾਂ।